ਆ ਜਾ।
ਛੱਡ ਰੱਖਿਆ ਅਲਾਰਮ ਉਹਨਾਂ ਨੇ ਮੱਝਾਂ ਨੇ ਤਾਂ। ਆ ਲਓ ਮਾਈ।
ਮੱਚ ਗਿਆ ਬਈ ਕਰ ਲੈ। ਬਾਹਰ ਚੱਲ ਗਿਆ।
ਕੋਈ ਨਾ, ਵੱਡੇ ਬੱਠਲ ਚੋਂ ਪਾਵਾਂ।
ਹਾਂ, ਇਹ ਖਾ ਲਾ।
ਵਾਹਿਗੁਰੂ ਜੀ।
ਬਸ ਹੁਣ ਦੂਜੇ ਚ ਪਾ ਲਾ, ਦੂਜੇ ਚ ਪਾ ਲਾ, ਦੂਜੇ ਚ।
ਬਸ ਰਲਾ ਜੀ ਦਵਾਂ ਮਾੜਾ ਜਿਹਾ। ਓਪੜੇ।
ਦੁੱਧ ਤਾਂ ਹਟ ਗਈ। ਤੇ
ਬਸ ਉਹੀ ਜੀ ਸੇਵਾ ਘਟਾਤੀ ਫਿਰ।
ਸੱਤ ਪਹਿਲਾਂ ਨਹੀਂ ਦਿਲਾਰਨਾ।
ਉਹ ਸੁਭਾਅ ਬਣਿਆ ਹੋਣਾ ਹੀ ਸਵਾਦ ਲੱਗਦੀ ਐ ਲੇਟੀ ਵਿੱਚ ਰਲੀ ਫੀਡ।
ਹੋਰ ਆ ਸੋਹੀ ਤਾਂ ਗੱਲ ਆ।
ਘੱਟ ਹੀ ਪਾ ਦੇ ਇਹਨੂੰ ਫਿਰ।
ਇਹ ਤਾਂ ਬਸ ਹਾਂ, ਇੰਨਾ ਕੁ ਹਜੇ ਬਾਹਲਾ ਪਾ ਲਾ ਵੱਡਾ
ਕੋਈ ਨਾ, ਚੱਲ ਇੱਕ ਅੱਧੇ ਦਿਨ ਚ ਹੌਲੀ ਹੌਲੀ ਘਟਾ ਦਿਆਂਗੇ ਨਸ਼ੇ ਪੱਤੇ ਵਾਲਿਆਂ ਵਾਂਗੂ। ਇਹ ਆ ਭਾਈ ਇਹਨਾਂ ਦਾ ਦਲੀਆ। ਚੈੱਕ ਆ ਗਿਆ, ਆ ਗਿਆ, ਆ ਗਿਆ ਇੱਕ ਮਿੰਟ ਚ। ਕਈ ਦਿਨਾਂ ਬਾਅਦ ਅੱਜ ਇਹਨਾਂ ਦੀ ਦਲੀਏ ਵਾਲੀ ਵੀਡੀਓ ਬਣਾਈ ਆ। ਐ ਖੋਰੂ ਪਾਉਂਦੀਆਂ ਭਾਈ ਜਦੋਂ ਟਾਈਮ ਥੋੜਾ ਜਿਹਾ ਲੇਟ ਹੋ ਜਾਈਏ ਧਰਨ ਤੋਂ ਇਹਨਾਂ ਨੂੰ। ਵਾਹਿਗੁਰੂ। ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ। ਪਿੱਛੇ ਹੋ ਜਾ, ਢਲਾ ਦੇਂਗੀ ਸਾਰਾ ਕੁਛ। ਤਾਜ ਓਏ, ਕੀ ਹੋਇਆ? ਖਾ ਪੀ ਗਿਆ ਉਹ ਬਾਹਲਾ ਭੁਜੀਆ ਮਦਾਨਾ।
ਕੀ ਕਹਿੰਦਾ? ਉੱਥੇ ਪਿਆ ਸੀ।
ਤਾਜ ਦੀ ਗੱਲ ਆ। ਹਮੇ ਵਿੱਚ ਤਾਂ ਅੱਗੇ ਕਿਵੇਂ ਅੱਜ
ਯਾ ਫਿਰ ਤਾਂ ਇਹਨੇ ਗੰਢਾ ਤੇ ਫੋਰ ਕੇ ਲੈਣਾ ਪੈਣਾ ਹਜੇ ਬਾਹਲੇ ਹੁੰਦਾ।
ਕਿੱਥੋਂ ਲਈ ਆ ਉਹਨੂੰ ਫਿਰ ਕਹਿ ਦੋ। ਅੱਗੇ ਬਈ ਫੀਡ ਬਣਵਾ ਕੇ ਲਿਆਉਂਦੇ ਹੁੰਦੇ ਆ, ਹੁਣ ਬਣਵਾਈ ਨਹੀਂ ਇੱਕ ਦੋ ਹਫ਼ਤੇ ਹੋ ਗਏ। ਉਹ ਫਿਰ ਮੁੱਲ ਦੀ ਫੀਡ ਲਿਆਂਦੀ ਏ, ਵਿੱਚ ਰਲਾਉਂਦੇ ਹੁੰਦੇ ਇਹਨੂੰ ਦਲਗੇ 'ਚ। ਚੈੱਕ।
ਆਹ ਟਰਾਲੀ ਲਿਆਂਦੀ ਇਹਨਾਂ ਨੇ, ਦੇਖ ਕੇ ਜੀ।
ਲੱਖੇ ਨੇ ਨਵੀਂ ਟਰਾਲੀ ਲਿਆਂਦੀ ਤਾਂ ਅੱਜ। ਜਾਂ ਦੇਖਿਆ ਉੱਥੇ ਹੀ ਅਮਨਤੀ ਚਾਚਾ ਹੀ ਭਾਲਦਾ ਸੀਗਾ। ਉਰੇ ਆ ਪਹਿਲਾਂ, ਇੱਧਰ ਚੱਕੋ ਪਹਿਲਾਂ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਡੱਬੂ ਚ ਗੋਬਿੰਦ ਸਿੰਘ ਦੇ ਚੂਈ ਖੜੀਆਂ ਕਿੱਤੇ ਨੇ ਕਿੱਤੇ ਫੜਦੇ ਆ ਫੜਦੇ ਫੜਕਦੇ ਖੜਕਦੇ
ਉਹ ਗਏ ਬਾਪੂ ਉੱਥੇ ਹੀ ਅਮਨਤੀ ਚਾਚਾ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ।
ਆ ਕੇ ਪੇਸ਼ਕਸ਼ ਕਰਦੇ ਆ ਮਮਾ ਨਵੇਂ ਬਲੌਗ ਚ, ਨਵੇਂ ਇਸ ਬਲੌਗ ਚ।
ਸੜਕਾਂ ਤੇ
ਆ ਸੜਕਾਂ ਤੇ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਅੱਗੇ ਆ ਗਏ, ਅੱਗੇ ਆ।
ਇੱਥੇ ਇੱਥੇ ਖੜੋ ਲੈ। ਅੱਜ 16 ਮੱਘਰ, 1 ਦਸੰਬਰ, ਬਰ੍ਹਾ 2024। ਜੀ ਆਇਆਂ ਨੂੰ ਆਖਦੇ ਆ ਬਈ ਸਾਰਿਆਂ ਨੂੰ ਅੱਜ ਦੇ ਨਵੇਂ ਬਲੌਗ 'ਚ। ਤੇ ਚੱਲਦੇ ਆ ਗੱਗੂ ਕੇ ਵਾਲੇ ਪਾਸੇ, ਮਾਹੌਲ ਚਾਲ ਵੇਖਦੇ ਆ।
ਮੈਂ ਹੀ ਲਿਖਿਆ ਆ, ਸਾਰਾ ਕੁਝ ਮੈਂ ਹੀ ਲਿਖਿਆ। ਅੱਛਾ।
ਭੈੜਾ ਨੂੰ ਤਾਂ ਆਜੋ। ਆ ਜਾ, ਲੱਖੇ ਨੂੰ ਵਧਾਈਆਂ ਦੇ ਆਈਏ। ਉਹ ਨਵਾਂ ਟਰਾਲੀ ਲਿਆਂਦੀ ਉਹਨੇ, ਨਵੀਂ ਟਰਾਲੀ। ਚਲੋ, ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, subscribe ਕਰ ਲਿਓ, ਫੇਸਬੁੱਕ ਤੇ ਦੇਖ ਰਿਹਾ ਤਾਂ ਫੋਲੋ ਲਾ ਜਰੂਰ ਕਰ ਲਿਓ। ਦੇ ਵਧਾਈਆਂ ਲੱਖੇ ਨੂੰ, ਦੱਸ ਵਧਾਈਆਂ ਦੇ। ਉਹ ਸੁਣ ਲੈ ਲੱਖੇ, ਉਧਰ ਦੀ ਜਾ ਕੇ ਉਧਰ ਕੰਮ ਕਰੀ ਜਾਂਦਾ ਗਾ। ਹੁਣ ਮੌਕਾ ਗਾ ਹੁਣ।
ਹੈਲੋ ਜੀ।
ਦੇ ਦੇ ਵਧਾਈਆਂ ਲਾਡੀ ਨੂੰ, ਵਧਾਈਆਂ ਦੇ ਦੇ, ਲੱਖੇ ਦਾ ਨਹੀਂ ਸੁਣਦਾ। ਵਧਾਈਆਂ ਲੱਖੇ, ਕਹਿੰਦਾ ਵਧਾਈਆਂ ਜੀ। ਵਧਾਈਆਂ ਭਾਈ। ਕਿੱਥੋਂ ਬਣਵਾਈ ਆ ਓਏ? ਹੈਂ? ਹੈਂ? ਅੱਛਾ, ਲਿਆ ਸਕਰੀ ਚੋਂ ਲਿਆ। ਚਲੋ। ਓ ਬੱਲੇ।
ਹੋਰ ਯਾਰ।
ਹੈਂ? ਕਿਹੜੇ ਸਾਲ ਦਾ ਬਣਿਆਗਾ? ਹੈਂ? 10 ਸਾਲ ਹੋ ਗਏ ਇਹਨੂੰ ਬਣੇ ਨੂੰ। ਉਹ ਵਧਾਈਆਂ ਭਾਈ ਗੁਰਦੀਪ ਸਿੰਘ। ਵਧੀਆ ਵਧੀਆ, ਚੜ੍ਹਦੀ ਕਲਾ। ਹੈਂ? ਜੇ ਤਾਂ ਉਹੀ ਅੰਦਰ ਲਾ ਰੱਖਿਆ ਹੋਇਆ ਤਾਂ ਗੱਲ ਹੀ ਅੱਡ ਆ ਲਾਡੀ। ਤਗੜਾ ਕੰਮ ਤਾਂ ਲਾਡੀ ਹੈ ਨਾ। ਤਾਜ ਇੱਥੇ ਖੜ ਜਾ ਪੁੱਤਰ, ਡਿੱਗ ਨਾ ਜਾਈਂ। ਦੱਸ ਭਾਈ।
ਆਖੀ ਜਾਂਦਾ 10 ਸਾਲਾਂ ਦਾ ਬਣਿਆ। 10 ਸਾਲਾਂ ਦਾ ਨਹੀਂ ਬਣਿਆ ਯਾਰ।
ਗੱਪ ਮਾਰਦੇ ਹੋਣਗੇ ਪਾਪਾ ਨਾ।
ਨਾ, ਨਾ।
ਗੱਪ ਮਾਰਦੇ ਓਏ। ਕਿੰਨੇ ਚ ਸੌਦਾ ਕਰਿਆ? ਕਿ ਕੈਮਰੇ ਤੇ ਨਹੀਂ ਦੱਸਦੇ ਆਪਾਂ?
ਨਾ ਨਾ, ਦੱਸ, 1.85 ਦਾ ਲਿਆ ਗਿਆ।
1.85। 11 ਫੁੱਟਾ?
11 ਫੁੱਟਾ।
ਹਾਂ।
ਇੱਕ ਟਾਇਰ ਨਰਮ ਆ, ਤਿੰਨ ਵਧੀਆ ਨੇ।
ਚੱਲ, ਵਧਾਈਆਂ ਭਾਈ, ਬਹੁਤ ਬਹੁਤ ਵਧਾਈਆਂ। ਹੈਂ, 24 ਕੁਇੰਟਲ?
ਲਾਡੀ, ਚਾਬੀ ਜੀ ਫੜਾਈਂ ਓਏ।
ਵਾਹਿਗੁਰੂ।
ਆ ਰਹੇ ਆ ਨਟ ਤੇਰੀ। ਇੱਧਰ ਲੈ ਜਾ, ਉਹ ਪੇਪਰ
ਤਾਏ ਲੱਕੜੀ ਕੋ ਜਾਣਾ ਯਾਰ। ਹਾਂ, ਇੱਕ ਪਿਆ ਤੂੰ ਕਿਹਦੇ ਨਾਲ ਟੋਇਆ ਸੀ ਫਿਰ।
ਬਾਹਰ ਨਾ ਉੱਡ ਜੇ ਇਹ ਸ਼ੋਰ ਜਾ। ਇੱਥੇ, ਇੱਥੇ। ਚੱਲ। ਵਾਹਿਗੁਰੂ।
ਤੂੜੀ ਤਾੜੀ ਤੇ ਆ ਵੀ
ਤਾਜ, ਇੱਥੇ ਬੈਠਾ ਕੀ ਕਰਦਾ? ਅੰਦਰ ਆਓ, ਸੜਕ ਤੇ ਨਹੀਂ ਖੜਦੇ ਹੁੰਦੇ ਅੱਛੇ ਬੱਚੇ। ਉਹ ਦੇਖੀ ਕਿੰਨੇ ਟਰੈਕਟਰ ਆਉਂਦੇ ਹੈਗੇ।
ਮੈਂ ਤਾਂ ਬੈਠੂਗਾ।
ਇੱਥੇ ਖੜ ਜਾ ਕੌਲੇ ਨਾਲ, ਕੌਲੇ ਨਾਲ ਖੜ ਜਾ, ਕੌਲੇ ਨਾਲ। ਠੀਕ ਹੈ ਮਿੱਤਰਾ, ਤੂੰ ਤੱਕ ਰੇਸ ਲਾਊਗਾ ਉਹਨੇ। ਬਾਹਰ ਨਾ ਆਈ ਚੰਗਾ, ਮੈਂ ਆਉਣਾਗਾ ਉੱਥੇ। ਬਾਪੂ ਤੱਕ ਭੱਜ ਕੇ ਵਗ ਜਾ। ਚੱਲ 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 ਚੱਲ। ਉੱਡ ਗਿਆ ਨੌਜਵਾਨ। ਖੁੱਲ ਗਿਆ ਓਏ, ਪਤਾ ਹੀ ਹੋ। ਖਾਸਾ ਭਾਰੀ ਹੋਊ ਕੰਮ ਯਾਰ ਡਾਲੇ ਦਾ ਇਹਦਾ ਵੀ।
ਹਾਂ, ਬਹੁਤ ਭਾਰੀ ਆ।
ਹਾਂ,
ਇਹ ਫੜੀ
ਵਿੱਚ ਬੜਾ ਹਟ।
ਰੂੜੀ ਬਾਹਰ ਕੱਟ ਲਈ।
ਇਧਰਲੇ ਪਾਸੇ ਆ ਜਾ।
ਰੱਖ ਲੱਗ ਰਿਹਾ।
ਇਧਰ ਹੀ ਲਾਵਾਂਗੇ।
ਉੱਥੇ ਹੀ ਉਹਦੇ ਨਾਲ ਹੀ ਲਾ ਦਾਂਗੇ ਵੱਡੇ, ਬਸ ਇੱਕ ਪਾਸੇ ਉਹਦੇ ਜਾਲੀਆਂ ਜਾਲੀਆਂ ਦੂਰ ਲੋਟ ਲੋਟ ਹੋ।
ਹਟ ਜਾਈਂ ਲਈ ਚੱਲ ਇੱਥੇ ਕਰਕੇ।
ਚਲੋ ਹਲਾ,
ਖੜ ਜਾ, ਖੜ ਜਾ, ਉੱਤਰ ਨਹੀਂ ਆਉਣਾ।
ਖੜ ਜਾ ਬਈ।
ਖੜ ਜਾ ਖੜ ਜਾ ਖੜ ਜਾ।
ਬਾਹਲਾ ਨਿੱਗਰਾ ਜਗਾੜ ਜਰਾ ਚਾਦਰ ਜੀ ਕਰਕੇ ਨਾ।
ਛੱਡ ਦੇ ਲਾਡੀ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਜੀ ਆ ਜਾਣ ਥੱਲੇ ਧਰ ਦੇਂਗਾ ਉਹਦਾ
ਹੈ ਬਾਹਰ
ਉਹਦੇ ਨਾਲ ਹੀ ਲਾ
ਇੱਦਾਂ ਕਰ ਲਓ, ਫੜ ਲਓ।
ਹੈ।
ਰੱਖ ਦੇ, ਰੱਖ ਦੇ, ਘੁਮਾ ਲਾਂਗੇ ਤੈਨੂੰ ਜਾ ਕੇ। ਛੱਡ ਦੇ ਛੱਡ ਦੇ ਲਾਡੀ, ਥੱਲੇ ਛੱਡ ਦੇ, ਜਮਾਂ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ। ਇੱਧਰੋਂ ਰੱਖ ਲਵਾ ਕੇ ਐਂ ਥੱਲੇ ਰੱਖ ਲਾਂਗੇ ਬੋਝ ਕੇ।
ਐਂ ਲੈ ਜਾਣਾ ਤੂੰ ਇੱਥੇ ਕਰ ਦਾਂਗੇ।
ਹੈ ਕਿੱਧਰ ਰੱਖੇਂਗੇ ਉਹ?
ਉਹ ਇੱਥੇ ਹੀ ਕਰ ਦਿੰਦੇ ਆ ਗੱਡੀ ਦਵਾਈ ਤੱਕ ਕਰ ਦੇ।
ਰੱਖ ਲੈ, ਫਿਰ ਚੱਕ ਕੇ ਕਰ ਦਾਂਗੇ।
ਜਾਣ ਦੇ ਇੱਧਰ ਲਾਡੀ ਹੱਥ
ਬਾਪੇ ਕਰ ਥੱਲੇ।
ਇੱਧਰ ਥੋੜਾ ਜਿਹਾ
ਨਾ ਨਾ, ਇੰਨਾ ਨਹੀਂ ਹੈਗਾ।
ਰੱਖ ਲਓ ਬਸ, ਥੱਲੇ ਹੋ ਜਾਂਦੇ ਉਹ ਥੋੜੀ ਨਾ ਜੀ।
ਪੱਥਰ ਚਾ
ਹੋ
ਨਿਕਲ ਜੂਗਾ।
ਥੱਲੇ ਕੀ ਹੋਊ?
ਫੱਟੀ ਕੁੰਡਾ।
ਕੁੰਡਾ ਗਾ।
ਚੈੱਕ ਭਾਈ, ਤੇ ਦਿਓ ਵਧਾਈਆਂ ਲੱਖੇ ਗਵਾਂਢੀ ਨੂੰ, ਤੇ ਨਵਾਂ ਟਰਾਲਾ ਲਿਆਇਆ ਚੋਬਰ।
ਬਾਹਲਾ
ਤੇ ਇਹ ਅਸੀਂ ਪਹਿਲਾਂ ਵੀ ਗੱਲ ਕਰ ਹਟੇ ਵੀ ਇਹ ਪੁਰਾਣਾ ਕਹਿੰਦਾ, ਅਸੀਂ ਨਵਾਂ ਕਹਿੰਦੇ ਆਂਗੇ। ਤੇ ਕਹਿੰਦਾ ਫਿਰ ਮੈਂ ਕਹਿ ਦਿੰਦਾ ਭਾਈ ਨਵਾਂ ਬਣਵਾ ਕੇ ਲਿਆਂਦਾ, ਅਸੀਂ ਫਿਰ ਵੀ ਨਹੀਂ ਗੱਲ ਫਿਰ ਰਾਹ ਪੈਣ ਦੇਣੀ। ਤੇ ਖੈਰ ਚੰਗਾ ਲੋਹਾ ਲੱਗਾ ਹੋਇਆ ਪੁਰਾਣਾ ਡਾਲਾ, ਇੱਕ ਪਾਸੇ ਪੱਲਾ ਖੁੱਲਦਾ, 185 ਦਾ 24 ਕੁਆਂਟਲਾਂ ਦਾ। ਕੰਮ ਘੈਂਟ ਆ, ਸਖਤ ਆ ਪੂਰਾ। ਸੁੰਡੀ ਖਾਸੀ ਹੈਗੇ। ਉਹ ਕਰਚਿਆਂ ਵਾਲੇ ਚ ਹੈ ਨਾ।
ਊਂ ਵੀ ਹੈਗੀ ਆ।
ਦੂਜੇ ਚ ਹੈਗੀ ਆ, ਦੂਜੇ ਚ ਤਾਂ ਨਹੀਂ ਬਾਹੀ ਹੋਈ ਚ।
ਜਿਹੜੀ ਗੇਤੀ ਵੀ ਸਾਰੀ ਨੂੰ ਸੁੰਡੀ, ਕੋਈ ਉਹਦਾ ਮਤਲਬ ਨਹੀਂ ਹੈਗਾ ਉਹਦਾ।
ਵਾਹਿਗੁਰੂ। ਗੁੱਡ ਮਾਰਨਿੰਗ ਮਿਸਤਰੀ ਜੀ। ਠੀਕ ਆ, ਤੜਕੇ ਚਲਾ ਲਿਆ ਕਰੀਏ ਨਾ। ਤਕੜੇ ਹੋ? ਲੋਟ ਆ ਭਾਈ, ਨੌਜਵਾਨਾਂ ਨੇ ਕੱਲ੍ਹ ਆਹ ਛੱਤ ਥੱਪਤੀ ਗੱਗੂ ਕੇ। ਭਾਈ ਸਾਹਿਬ ਮਿਸਤਰੀ ਹੋਰ ਦੋਨੇ ਆ ਚੁੱਕੇ ਆ। ਕੀ ਹਾਲ ਆ ਮਿਸਤਰੀ? ਮਿਸਤਰੀ ਜੀ।
ਵੱਡਾ ਜੀ ਲਾਈਦਾ ਮਿਸਤਰੀ ਨਾਲ।
ਮਿਸਤਰੀ ਜੀ, ਉਹ ਤੜਕੀ ਖਾਲੀ ਕਰਤੀ ਤੁਸੀਂ ਓਏ।
ਵੇਲੇ ਨਾਲ ਲਾ ਲਿਆ ਕਰਨਾ ਸੀਮੈਂਟ ਟਮਾਟੋ।
ਤੜਕੀ ਖਾਲੀ ਕਰਤੀ। ਉਹ ਪਿਆ ਸੀਮੈਂਟ ਸਮੁੰਟ ਰਲਾਇਆ ਪਿਆ ਸਾਰਾ ਕੁਛ।
ਫੈਂਟਾ ਵੀ।
ਉੱਤੇ ਚਲਾਉਣਾ ਕੰਮ ਬਾਈ ਪਹਿਲਾਂ।
ਹਾਂ, ਉਹ ਕਰਦੇ ਆ ਛੱਤ ਤੇ ਪਹਿਲਾਂ।
ਮੈਂ ਕਿਹਾ ਭੋਗ ਤੇ ਜਾਇਆ ਮੈਂ ਉਹਨੇ ਪਹਿਲਾਂ ਮੈਂ ਹੈਂ।
ਤੇਰੀ ਕੀ ਸਲਾਹ ਜੀ?
ਮੈਂ ਲਾਡੀ ਕਹਿੰਦਾ ਚੱਲਿਆ ਆਉਨੇ ਆ। ਉਹ ਸਾਹਮਣੇ ਘਰਾਂ 'ਚ ਬਾਈ ਭੋਗ ਨੇ ਅਖੰਡ ਪਾਠ ਦੇ।
ਲਾਡੀ ਤਾਂ ਠੀਕ ਆ, ਗੱਗੂ ਵੀ ਜਾਊਗਾ।
ਬਾਬਾ ਜੀ ਦੇ ਦਰਸ਼ਨ ਕਰ ਆਈਏ ਹੈਂ।
ਗੱਗੂ ਨੇ ਵੀ ਜਾਣਾ, ਘੰਟੇ ਡੇਢ ਘੰਟਾ ਵੀ ਲਾ ਕੇ ਆਊਗਾ।
ਕਿੱਥੇ ਜਾਊ ਗੱਗੂ?
ਵਿਆਹ ਜਾ ਕੇ ਆਉਣਾ, ਇੱਥੇ ਹੀ ਜਾਣਾ ਪੈਲਸ, ਜਿਹੜੀ ਰਾਹ 'ਚ ਪੈਲਸ।
ਅੱਜ ਤਾਂ ਹੁਣ ਆ ਜਾਂਗੇ, ਭੋਗ ਤਾਂ
ਉਹ ਵੀ ਹੋ ਵਧੀਆ ਜਾਣਗੇ, ਉਹ ਵੀ ਇੰਨਾ ਟਾਈਮ ਨਹੀਂ ਲਾਉਂਦੇ।
ਵੀ ਉਹ ਤਾਂ ਉਹ ਜੇ ਪੈਲਸ 'ਚ ਤਾਂ ਕੁਛ ਨਹੀਂ, ਉਹ ਤਾਂ ਲੇਟ ਜਾਣਗੇ, ਮੈਂ ਤਾਂ ਐਂ ਕਹਿਣਾ।
ਫਿਰ ਤੁਸੀਂ ਇੱਕ ਆ ਗਿਆ, ਇੱਕ ਵਗ ਗਿਆ, ਫਿਰ ਤੁਸੀਂ ਖੇਡ ਲੱਗੇ ਰਹੋਗੇ ਮੇਰੇ ਨਾਲ।
ਕਿਆ ਮਿਸਤਰੀ, ਲੱਗੀ ਖੇਡ ਕਿ ਨਾ?
ਖੇਡਦਾ ਕਾਹਦੀ ਹੈ, ਚਲਾਓ ਕੰਮ ਯਾਰ, ਬਣਾ ਲਓ ਮਸਾਲਾ ਮਸੂਲਾ।
ਕਿੱਥੇ ਗੱਗੂ, ਕਿੱਥੇ ਆ?
ਪਤਾ ਨਹੀਂ ਬੰਦਾ।
ਪਿੱਛੇ ਨੂੰ ਹੋਈ ਹੈਂ। ਠੀਕ ਹੈ।
ਉਹਨੂੰ ਲਾ ਲੈ ਕਿਤੇ, ਉਹ ਵਿਹਲਾ ਮੁਰਗੇ ਲੜਾਈ ਜਾਂਦਾ ਕੱਲਾ।
ਉਹਦਾ ਹੀ ਆ।
ਕੋਈ ਉਹ ਸੌਦਾ ਕਰਦਾਗਾ।
ਵੱਡੇ ਸੌਦੇ ਕਰਦਾ ਉਹ 60-60 ਹਜ਼ਾਰ ਦੇ ਇਕੱਠੀ। ਹੋਰ ਹੁਣ।
ਕਿਹੜਾ ਐ ਬੋਈ ਨਾ ਮੁਰਗੇ ਲੜਦੇ ਨਹੀਂ ਕਰਦੇ।
ਹਜੇ ਤਾਂ ਦੇਖੀ ਆ ਤੂੰ, ਹਜੇ ਤਾਂ ਕੁਛ ਹੀ ਨਹੀਂ ਹੋਇਆ। ਕਿਉਂ ਜਿਹੜੀ ਹਜੇ ਕਹ ਜੰਮੂ ਚ ਆਣਾ, ਜੰਮੂ ਕਸ਼ਮੀਰ ਚੋਂ ਕੁੱਕੜ ਲਿਆਊਗਾ।
ਬਸ ਕੱਟ ਦੇ।
ਵਾਹਿਗੁਰੂ। ਮੈਂ ਕਿਹਾ ਤੁਹਾਡਾ ਸੀਨ ਨਾ ਰਹਿ ਜੇ ਪੈੜ ਲਾਉਂਦਿਆਂ ਦਾ। ਹਾਂ, ਸਪੈਸ਼ਲ ਆਇਆ ਮਸਾਲਾ ਰਲਾਉਂਦਾ ਰਲਾਉਂਦਾ।
ਮਿਸਤਰੀ ਦਾ ਤਰਾਹ ਨਿਕਲ ਛੱਡਿਆ। ਕਿਤਨਾ ਨਿਕਲ ਛੱਡਿਆ ਹੁੰਦਾ ਗਾ।
ਵਾਹਿਗੁਰੂ। ਲਾ ਦੋ, ਲਾ ਦੋ, ਦਵਾ ਦਵਾ। ਇੱਕ ਹੋਰ ਭਰਨਾ ਪਊ ਬਾਈ,
ਬੈਗ ਘੰਟਾ ਤੱਕ।
ਸਾਰ ਲਾਂਗੇ ਇਹਦੇ ਨਾਲ। ਪਿਆਰਿਓ ਵਾਹਿਗੁਰੂ ਵਾਹਿਗੁਰੂ ਜੀ। ਤੇ ਮਿਸਤਰੀ ਭਾਈ ਦੋ ਮੰਡ ਗਏ ਇਕੱਠੀ ਇੱਕ ਥਾਂ ਤੇ, ਉਹ ਸਾਹਮਣੇ ਘਰਾਂ 'ਚ ਅਖੰਡ ਪਾਠ ਦੇ ਭੋਗ ਨੇ ਤੇ ਇਹਨਾਂ ਨੇ ਠਾਲੀ ਮਾਰਤੀ। ਮੈਂ ਕਿਹਾ ਕੋਈ ਗੱਲ ਨਹੀਂ ਫਿਰ ਮਿੱਤਰ, ਜਾਂਦੇ ਨਹੀਂ, ਕੈਂਸਲ ਕਰਤਾ ਬਾਬੇ ਦੇ ਦਰਸ਼ਨ ਕਰਨ ਦਾ ਪ੍ਰੋਗਰਾਮ ਤੇ ਇੱਧਰੋਂ ਦਰਸ਼ਨ ਕਰਾ ਦਿੰਨੇ ਆ। ਵਾਹਿਗੁਰੂ ਜੀ।
ਇਹਦੇ ਬਾਅਦ ਚਾਦਰਾਂ ਕਰਾਉਣੀ ਐਂ ਰੱਖ ਦਾਂਗੇ ਦੋ ਟਾਣੇ, ਇੱਕ ਪਈ ਆ, ਇੱਕ ਦੋ ਲਿਆਵਾਂਗੇ।
ਕੈ ਫੁੱਟ ਲੰਮੀ ਆ ਉਹ?
50 ਫੁੱਟ ਲੰਮੀ ਲੋਟ ਕਰ ਦਾਂਗੇ।
12 ਹੈਗੀ ਹੈ ਕਿੰਨਾ ਸਪੇਸ? ਮਿਸਤਰੀ ਨੂੰ ਪਤਾ ਹੋਊ।
12 ਫੁੱਟ ਫੜ ਕੇ ਆਇਆ ਹੱਥ ਲਾ ਕੇ ਦੇਖੀ।
10 ਹੋ ਗਈ।
ਹੈਲੋ। ਹੋਈ ਯਾਰ ਥੱਲੇ ਦੀ।
ਅਗਲਾ ਮਾਲ ਰਲਾਉਣ ਨੂੰ ਕਹਿੰਦਾ ਉਹਨੇ ਵਿਆਹ ਜਾਣਾਗਾ।
ਪੰਜ ਇੱਕ ਦਾ ਰਲਾ ਲਾ ਕਿੰਨੇ ਇੱਥੇ ਹੀ ਲੋਟ ਹੋਰ ਕਿੱਥੇ ਲਾਵਾਂਗੇ? ਉੱਥੇ ਲਾਵਾਂਗੇ ਉੱਪਰ
ਆ ਗਿਆ ਮੈਂ, ਆਪਾਂ ਰਲਾ ਦਿੰਨੇ ਆਗੇ। ਪਾਣੀ ਪੂਣੀ ਨੀ ਪਾਉਣਾ ਹਲੇ, ਊਂ ਰੱਖ ਲਾਂਗੇ ਸੁੱਕਾ।
ਜਿਵੇਂ ਤੂੰ ਕਵੇਂ, ਜਿੱਦਣ ਕਹੋ।
ਵਾਹਿਗੁਰੂ। ਲੋਟਾ ਬਈ ਬੰਨਣਾ ਇੱਥੇ।
ਚੌੜਾ ਬਈ ਚੌੜਾ।
ਓਏ ਆ ਜਾ ਕਾਲੇ ਯਾਰ, ਪੈੜ ਤਿਆਰ ਆ।
ਚੱਲ ਵਾਹਿਗੁਰੂ। ਮਸਾਲਾ ਵਾਹਿਗੁਰੂ ਜੀ। ਮੈਨੂੰ ਉਡੀਕੀ ਜਾਂਦੇ ਸੀਗੇ। ਹਾਂ, ਠੀਕ ਹੈ। ਲੈ, ਇੱਟਾਂ ਹੀ ਇੱਟਾਂ ਜੀ। ਹਾਂ, ਹੈਂ, ਉਹ ਇਹ ਤਾਂ ਫਿਰ ਮੰਨੇ ਦੇ ਕੰਮ ਆ। ਰਾਸ਼ਾ ਨਵਾਂ ਨਾ ਬਣਾਉਣਾ ਪੈ ਜੇ।
ਕਿਆ ਕੰਧ ਤਾਂ ਕਰੇ ਨਹੀਂ ਚੜਾਇਆ। ਕੀ ਕਰਤਾ ਬਈ?
ਹੈਂ, ਕੁਛ ਨਹੀਂ ਕਰ ਬਾਈ, ਉਹ ਗੋਭੀ ਦੇਖਦੇ ਸੀ ਤਾਂ ਰਾਸ਼ੇ ਨੂੰ ਲਿਆ ਕੇ ਦਿੱਕਤ ਆ ਤੈਨੂੰ ਯਾਰ।
ਬਹੁਤ ਦੂਰ ਕਿਉਂ ਆਏ ਉਹ ਉੱਥੇ ਕੱਢ, ਉਧਰ ਕੱਢ ਦਿੰਦੇ ਬਣਾਉਂਦੇ ਨੇ।
ਉਹ ਇਧਰਲੇ ਪਾਸੇ ਲਾ ਦੋ। ਹਾਂ ਬਿੱਲਾ ਹੋ ਜੂ। ਖੜ ਜਾ, ਖੜ ਜਾ, ਖੜ ਜਾ। ਹੋ ਬੱਲੇ, ਪੱਲੀ ਜਿਹੀ ਕੱਢਣਾ, ਉਹ ਟਾਇਰ ਥੱਲੇ ਆ ਜਾਂਦੇ ਆ। ਚੱਲ ਉਹ ਬਾਈ ਇੱਧਰ ਕਰ ਦਿੰਦੇ ਆ। ਭਖ ਗਿਆ ਕਾਲਿਆ ਮਾਹੌਲ ਤਾਂ।
ਹੋਰ ਪੂਰੀ ਬਣ ਗਈ।
ਹਾਂ, ਸ਼ੁਭ ਭਾਈ ਆਪਦੀ ਸੈਨਾ ਲੈ ਕੇ ਆ ਗਿਆ। ਇਹ ਕਹਿੰਦੇ ਅਸੀਂ ਦੋ ਦੋ ਗੇੜੇ ਅਸੀਂ ਲਵਾ ਦਿੰਦੇ ਹਾਂ, ਇੱਟਾਂ ਤੁਹਾਡੀਆਂ ਪੂਰੀਆਂ ਕਰਾ ਦਿੰਦੇ ਆਂਗੇ।
ਸੈਨਾ ਫਿਰ ਅਸੀਂ ਇਹ ਲੈ ਕੇ ਆਉਣੇ ਆ।
ਹਾਂ, ਆਪਣਾ ਆਪਣਾ ਨਾਂ ਦੱਸ ਕੇ ਜਾਓ। ਹਾਂ ਵੀ, ਉਹ ਛੋਰੇ।
ਤੋਤਾ ਮੋਦੀ।
ਮੋਦੀ।
ਮੋਦੀ। ਹਾਂ ਵੀ।
ਗੁਰਦੀਪ।
ਹੈਂ?
ਨੂਰ।
ਨੂਰ। ਵਿੱਚ ਨਾ ਵੱਜੋ।
ਸੁਖਮਨ।
ਸੁਖਮਨ।
ਆਕਾਸ਼।
ਆਕਾਸ਼।
ਮੋਦੀ।
ਮੋਦੀ ਦੁਬਾਰੇ ਆ ਗਿਆ।
ਤੋਤਾ।
ਤੋਤਾ ਫੇਰ ਆ ਗਿਆ। ਉਹ ਹਾਂ ਵੀ।
ਮੋਦੀ।
ਤੇਰਾ ਨਾਂ?
ਮੋਦੀ।
ਆਕਾਸ਼। ਆਕਾਸ਼ ਦੋ ਨੇ।
ਮੋਦੀ।
ਹੈਂ? ਓਏ ਇੱਟਾਂ ਆ ਗਈਆਂ, ਇੱਟਾਂ ਆ ਗਈਆਂ। ਯਾਰ ਤੁਸੀਂ ਰਹਿਣ ਦਿਓ, ਇੱਧਰ ਆ ਜਾਓ ਬਸ। ਬਚ ਗਏ, ਬਚ ਗਏ। ਉਰੇ ਆ ਜਾਓ ਤੁਸੀਂ ਬਸ। ਬਹੁਤ ਆ ਯਾਰ, ਸੱਟ ਖਾ ਲੈਣਗੇ। ਸ਼ੋਭੇ ਇਹਨਾਂ ਨੂੰ ਨਾ ਲਾਈ। ਨਹੀਂ।
ਮਰਵਾਤੇ ਸੀ ਮੋਦੀ।
ਮੋਦੀ ਤੂੰ ਇੱਧਰ ਹੋਏ, ਪਾਸੇ ਪਾਸੇ ਹੋ ਜਾਓ ਬਸ। ਗੱਗੂ ਰਹਿਣ ਦੇ, ਆਪਾਂ ਆਪ ਹੀ ਹਿੱਟ ਲਾਂਗੇ। ਰਾਹ ਤਾਂ ਤੋਂ ਆਉਣਗੀਆਂ, ਤੇਰੇ ਆਪ ਦੇ ਨਾ ਵੱਜਣ ਇਹਨਾਂ ਨੂੰ ਹਟਾਉਂਦੇ ਹਟਾਉਂਦੇ। 1, 2, 3, ਬਸ 8 ਦੇ ਲਾਉਣੇ ਸੀ ਕਾਲੇ ਉੱਤੇ। ਮਹਾ ਗੁੱਸੇ ਨਾ ਹੋ ਜੇ ਲਾਡੀ, ਗੁੱਸੇ ਨਾ ਹੋ ਜੇ ਲਾਡੀ। ਮਖਾ ਮਾੜਾ ਜਿਹਾ ਕੈਮਰਾ ਘੁਮਾ ਦਈਏ।
ਨਾ ਨਾ, ਆਪਾਂ ਨੀ ਗੁੱਸੇ ਹੁੰਦੇ। ਕੀ ਹਾਲ ਨੇ?
ਵਧੀਆ ਵਧੀਆ ਲੋਟਾਂ।
ਵਧੀਆ।
ਹਜੇ ਰਹਿੰਦੇ ਸੀਗੇ ਇੱਥੇ ਕੰਮ, ਬਿਜਲੀ ਦਾ ਰਹਿ ਗਿਆ।
ਆ ਬਿਜਲੀ ਵਾਲੀਆਂ ਰਹਿ ਗਈਆਂ ਸੀ।
ਠੀਕ ਹੈ, ਦੂਜਾ ਜਾਲ ਬੁਣਿਆ ਪਿਆ।
ਉਹ ਫਿਰ ਐਂ ਹੋ ਗਿਆ ਸੀ, ਕਹਿੰਦੇ ਵੀ ਡਿਸੀਜਨ ਵੀ ਸੱਤ ਉੱਚੀ ਕਰਨੀ ਆ। ਤੇ ਮੁੜ ਕੇ ਫਿਰ ਮੈਂ ਨਹੀਂ, ਹੁਣ ਕਹਿੰਦੇ ਵੀ ਇੱਥੇ ਹੀ ਚੱਕਦੇ ਆ ਫੱਟੇ।
ਠੀਕ ਹੈ। ਠੀਕ ਹੈ, ਪਹਿਲਾਂ ਤਾਂ ਅੱਧ ਵਿਚਾਲੇ ਛੱਡਤਾ ਸੀ ਕੰਮ।
ਹਾਂ, ਕੱਲੀਆਂ ਬਿਜਲੀ ਵਾਲੀਆਂ ਟੂਟੀ ਵਾਲੀਆਂ ਪਾਤੀਆਂ ਸੀ।
ਲੋਟਾ ਲੋਟਾ, ਚਾਹ ਪਾਣੀ ਪੀ ਲਈ।
ਕੋਈ ਟੈਨਸ਼ਨ ਹੀ ਨਾ ਲੈ, ਮੈਂ ਆਪ ਹੀ ਚੱਕ ਲੂੰ।
ਸੰਗਦਾ ਤਾਂ ਤੂੰ ਹੈ ਨਹੀਂ, ਇਹ ਤਾਂ ਮੈਨੂੰ ਪਤਾ ਹੈਗਾ ਬਾਕੀ।
ਹਾਂ, ਆਪਾਂ ਆਪ ਹੀ ਚੱਕ ਲਾਂਗੇ ਜਿਹੜੀ ਚੀਜ਼ ਦੀ ਲੋੜ ਪਈ ਖਾਣ ਪੀਣ ਵਾਲੀ।
ਠੀਕ ਹੈ, ਉਹਨੇ ਅਸੀਂ ਖੋਲਣੀ ਬਣਾ ਦਈਏ ਉੱਥੇ।
ਟਾਇਰ ਪਿਆ ਤਾਂ ਲੜ ਕੇ ਮਗਲਾ ਲਾਤਾ ਬਣਾਇਆ।
ਕਹਿੰਦਾ ਯਾਰ ਨਹਾਉਣ ਤੋਂ ਪਹਿਲਾਂ। ਤੇ ਨੌਜਵਾਨ ਕਹਿੰਦੇ ਇੱਧਰ ਐਨ ਜਮਾਂ ਤਿਆਰ ਬਰ ਤਿਆਰ ਹੋ ਗਿਆ। ਐਨਕਾਂ ਲੱਗ ਦਿਖਾਈ ਮਾੜੀਆਂ। ਲੈ ਫਿਰ ਐਨਕ ਲੈਣੀ ਨਹੀਂ ਚਾਹੀਦੀ। ਹਾਂ, ਤੇ ਨੌਜਵਾਨ ਭਾਈ ਚੱਲਿਆ ਵਿਆਹ। ਹਾਂ, ਪੈਲਸ 'ਚ ਹੁਣ ਢਿੱਡ ਖਾਲੀ ਰੱਖੀ ਬੈਠਾ ਤੜਕੇ ਦਾ। ਗੱਗੂ ਨੇ ਰੋਟੀ ਨਹੀਂ ਖਾਧੀ ਤੜਕੇ ਦੀ।
ਆਪਾਂ ਇਹ ਭੋਗ ਤੇ ਨਾਲ ਢਿੱਡ ਭਰ ਕੇ ਆਉਂਦੇ ਆ, ਉਦੋਂ ਖਾਲੀ ਹੁੰਦਾ।
ਤੇ ਜਦੋਂ ਅਸੀਂ ਵਿਆਹ ਜਾਣਾ ਹੁੰਦਾ ਨਾ, ਜਦੋਂ ਅਸੀਂ ਉਦੋਂ ਅਸੀਂ 2 ਦਿਨ ਪਹਿਲਾਂ ਰੋਟੀ ਖਾਣੋਂ ਹਟ ਜਾਂਦੇ ਹੈਗੇ। ਤੂੰ ਕੱਲ੍ਹ ਡੱਕੀ ਗਿਆ, ਭੋਈ ਗਿਆ, ਮਦਾਣਿਆਂ ਨਾਲ, ਸੰਢਿਆਂ ਨਾਲ, ਦਹੀਆਂ ਦੱਪੇ ਰੋਟੀਆਂ। ਹੋ ਕੌਣ ਆ ਸਹਿਜ? ਇਹ ਨਾਲ ਜਾਊਗੀ ਕਿ ਜੇ ਤੜਕੇ ਦੀ ਬੈਠੀ ਆ ਯਾਰ। ਮੈਂ ਕਿਹਾ ਅੱਜ ਬਦਲਵੇਂ ਜਿਹੇ ਕੱਪੜੇ ਕਾਹਨੂੰ ਪਾ ਰੱਖਿਆ ਸਹਿਜ? ਅੱਜ ਹੌਲੀ ਕਿਤੇ ਉਤਰੀ ਧੱਕਾ ਨਾ ਮਾਰੀ। ਓ ਬੱਲੇ, ਦੇਖਾਂ ਸਹਿਜ ਇੱਧਰ ਜਾ ਕੇ।
ਹੈਲੋ।
ਠੀਕ ਹੈ ਸਹਿਜ, ਉਰੇ ਆਈ। ਗੱਗੂ ਦੀ ਨਿਗਾਹ ਰੱਖੀ ਚੰਗਾ, ਧਿਆਨ ਰੱਖੀ ਗੱਗੂ ਦਾ। ਤੈਨੂੰ ਕੌਣ ਲੈ ਕੇ ਜਾਂਦਾ ਯਾਰ? ਤੂੰ ਵੀ ਜਾਊਂਗਾ, ਮੈਂ ਵੀ ਜਾਊਂਗਾ।
ਤੈਨੂੰ ਲਿਜਾਂਦੇ ਨਹੀਂ ਯਾਰ।
ਤੂੰ ਤਾਂ ਬਾਪੂ ਕੋਲੇ ਬੈਠ ਇੱਥੇ ਤੜਕੇ ਦਾ ਗੱਲਾਂ ਸੁਣਾਈ ਜਾਂਦਾ ਬਾਪੂ ਨੂੰ।
ਹਾਂ ਓਏ, ਤੈਨੂੰ
ਉਹ ਬਾਪੂ ਦਾ ਜੀਣ ਲੱਗਣਾ, ਪੁੱਛ ਲੈ ਭਾਵੇਂ, ਪੁੱਛੀ ਬਾਪੂ ਨੂੰ ਜੀ ਲੱਗ ਜੂਗਾ।
ਹੁਣ ਤੇ
ਪਹਿਲਾਂ ਬਾਪੂ ਨੂੰ ਪੁੱਛ, ਬਾਪੂ ਨੂੰ ਪੁੱਛ ਜੀ ਲੱਗ ਜੂ ਬਾਪੂ ਜੀ ਕਦੇ।
ਲਿਜਾਂਦੇ ਹੀ ਨਹੀਂ ਤੈਨੂੰ।
ਐ ਪੁੱਛ ਲੈ, ਉਹ ਚੱਲ ਲੈ ਕੇ ਜਾਣਗੇ।
ਇਹ
ਪਹਿਲਾਂ ਐ ਪੁੱਛ ਲੈ ਜੀ ਲੱਗ ਜੂ ਬਾਪੂ।
ਲੈ ਮੂੰਹ
ਤੇ ਉਹ ਤਿਆਰ ਹੋ ਕੇ ਆਉਂਦੇ ਆ, ਫਿਰ ਜਾਵਾਂਗੇ ਆਪਾਂ ਵੀ।
ਨਾ ਨਾ ਚੱਲਾਂਗੇ ਆਪਾਂ।
ਬਾਪੂ ਨੂੰ ਐ ਪੁੱਛ ਲੈ ਜੀ ਲੱਗ ਜੂ ਕਦੇ, ਫਿਰ ਮੈਂ ਜਦੋਂ ਵਿਆਹ ਆ ਗਿਆ ਪੁੱਛੀ।
ਜੀ ਨਹੀਂ ਲੱਗਣਾ ਮੇਰਾ, ਉਹ ਜੀ ਨਹੀਂ ਲੱਗਣਾ ਫਿਰ ਮੇਰਾ।
ਬਾਪੂ ਨਾਲ ਤੜਕੇ ਦਾ ਤਾਂ ਖੇਡੀ ਜਾਂਦਾ ਤੂੰ ਇੱਥੇ ਹੁਣ ਖੇਡ।
ਫੇਰ ਚੱਲਾਂਗੇ ਆਪਾਂ ਤਾਂ।
ਮਿਲਿਆ ਫਿਰ ਹੱਥ, ਚੱਲਾਂਗੇ ਠਹਿਰ ਕੇ ਆਪਾਂ ਨਹਾ ਲਈਏ। ਉਹਨੇ ਮਿਸਤਰੀ ਨੂੰ ਮਸਾਲਾ ਫੜਾਇਆ ਵਾ ਉਹਨੇ ਹਜੇ ਮੈਂ ਖੁਰਲੀ ਬਣਾਉਣੀ ਆ, ਖੁਰਲੀ ਬਣਾਵਾਂਗੇ। ਉੱਥੇ ਨਵੀਂ ਗਾਂ ਲਿਆਂਦੀ ਆ, ਦੇਖਿਆ?
ਗਾਈ ਦੇਖ ਕੇ ਨਹੀਂ ਆਏ ਉੱਥੇ?
ਨਵੀਂ ਗਾਂ ਲਿਆਂਦੀ ਕਾਲੇ ਨੇ, ਦੇਖਿਆ ਨਹੀਂ?
ਹੂੰ
ਦੇਖ ਕੇ ਆਇਆ? ਤੈਨੂੰ ਮੈਂ ਦਿਖਾ ਕੇ ਲਿਆਉਣਾ, ਮੈਂ ਮਸਾਲਾ ਫੜਾਇਆ ਵਾ ਉੱਥੇ ਮਿਸਤਰੀ ਨੂੰ।
ਦੇਖ।
ਠੀਕ ਹੈ, ਮਲਿਆ ਫਿਰ ਹੱਥ, ਮਲਿਆ ਲਾ। ਦੇਖਣ ਵਾਲੇ ਆਖਣਗੇ ਤਾਜ ਮੂੰਹ ਬਣਾਈ ਬੈਠਾ। ਹਾ ਹਾ ਹਾ, ਇਹ ਮੂੰਹ ਨਹੀਂ ਬਣਾਉਂਦਾ। ਆਹਾ ਤੇ ਪਾਵਰ ਬੈਂਕ ਤੇ ਕਿਧਰੇ ਆਹਾ ਤੇਰਾ ਡੰਗ ਨਹੀਂ ਲੈਂਦਾ। ਧਰ ਦਿਓ ਹੁਣ ਇਹਨੂੰ, ਤੜਕੇ ਦੇ ਚੱਕਿਆ। ਨੇੜੇ ਆ ਜਾ ਥੋੜਾ ਜਿਹਾ।
ਆ ਗਈ ਓਏ ਓੜੀ ਫੋਟੋ ਕਰੇਗਾ ਦੋਗਾ।
ਹਾਂ ਰੀ,
ਦੋ ਫੋਟੋ
ਕੀ ਕਰਨਾ ਗੱਗੂ?
ਫੋਟੋ ਕਰੇ ਦੋ।
ਕਿਵੇਂ ਕਰੀਏ ਸਾਈ ਫੋਟੋ ਕਰੀਏ ਗੱਗੂ ਦੀਆਂ ਕਰਾਂ
ਕਰ।
ਕਰ ਦਿੰਨੇ। ਅੱਜ ਤਾਂ ਤਿਆਰ ਹੋਇਆ ਨਾ ਮਸਾਂ। ਇੱਕ ਵਾਰ ਤਾਂ ਮਸਾਲੇ ਦਾ ਫੜਾਇਆ ਮੈਂ ਸਹਿਜ ਕਰ ਦੂ ਨੇ ਫੋਟੋਆਂ ਕਰਦੇ ਸਹਿਜ ਪੁੱਤਰੇ ਦੀਆਂ।
ਸੋਹਣਾ ਲੱਗਦਾ ਅੱਜ। ਮੈਂ ਕਿਵੇਂ ਕਰਾਂ?
ਆਹ ਕੱਟ ਕੇ ਕਰਦੇ ਵੀਡੀਓ, ਕੱਟ ਦੇ ਬਸ, ਕਰਤੀਆਂ ਹੈ।
ਨਾ। ਔਰ ਮੈਂ ਖਿਚਵਾਈਆਂ ਹੀ ਨਹੀਂ ਹਜੇ।
ਆ ਜਾ ਗੱਗੂ,
ਕੁੱਟ ਕੁੱਟ।
ਉਰੇ ਆ ਯਾਰ, ਮਸਾਲਾ ਤਾਂ ਲਾਇਆ ਹੁੰਦਾ।
ਹਾਂ, ਉੱਥੇ ਮੋਟਰਸਾਈਕਲ ਤੇ ਪਈ ਕਰਦੇ।
ਉਹ ਯਾਰ ਐਂ ਦਹਿਸ਼ਤ ਕਿਵੇਂ ਪਊਗੀ ਯਾਰ?
ਖੜ ਜਾ, ਐਨਕਾਂ ਚੱਕ ਲਿਆਵਾਂ।
ਚੱਕ ਲਿਆ ਭੱਜ ਕੇ।
ਬੈਟ ਲੋੜੀ।
ਇੱਥੇ ਹੀ ਕਰਾਂ ਕਿ ਉਧਰ
ਠੀਕ ਕਰਦੇ
ਮਗਰ? ਉਧਰ ਠੀਕ ਨਹੀਂ ਆਉਂਦੀ ਉਹਦੇ ਕੋਲੇ ਯਾਰ। ਹੈਂ,
ਕਰਦੇ।
ਚੈੱਕ, ਬਣ ਗਈ ਗੱਲ। ਚੈੱਕ ਲੈ ਗਈਆਂ, ਬਹੁਤ ਸਾਰੀਆਂ ਫੋਟੋਆਂ ਲਾਤੀਆਂ। ਦੱਸੋ ਭਾਈ, ਅੱਜ ਗੱਗੂ ਦੀ ਰਿਪੋਰਟ ਕਿਵੇਂ ਲੱਗਦਾ? ਚੋਬਰ ਅੱਜ ਦਾ ਜਮਾਂ ਗੱਲਬਾਤ ਹੀ ਹੋਰ ਆ ਯਾਰ ਅੱਜ ਦਾ ਗੱਗੂ ਯਾਰ। ਹਾਂ, ਚੱਲ ਜਾ ਬੜਾ ਸੈਂਡ ਕਰ ਦੂੰਗਾ, ਪਹੁੰਚ ਟਾਈਮ ਨਾਲ। ਤੂੰ ਤਾਂ ਪਕੌੜਿਆਂ ਤੇ ਗੁਲਾਬ ਜਾਮਣਾ ਤੇ ਡੱਗ ਕਰਾਂ। ਬਸ ਫੋਨ ਆਈ ਜਾਂਦਾ ਬਈ ਤੇਰਾ।
ਫੋਨ ਤਾਂ ਬਾਹਲਾ ਹੀ ਆ।
ਵਾਹਿਗੁਰੂ।
ਭੰਨ ਦੇ ਫੋਨ ਇੱਥੇ ਰੱਖ, ਮਿੱਟ ਮਾਰ ਦਾਂਗਾ।
ਨਾ ਯਾਰ, ਇੰਨਾ ਧੱਕਾ।
ਕਾਹਨੂੰ ਯਾਰ ਉਹ ਯਾਰ।
ਦੇਖ ਮੈਂ ਦੱਸ ਕਿੰਨੇ ਸੇਵਕ ਨੇ ਕਿੰਨੇ ਫੋਨ ਆਏ ਸੀ ਇੱਕ ਦਿਨ।
ਹਾਂ ਕੀ ਉਹ ਹੋਰ ਚਾਚਾ? ਓਏ ਚਾਚਾ ਹਾਜ਼ਰੀ ਘੱਟ ਲਵਾਉਂਦਾ ਯਾਰ।
1 2 3 4 5 ਤੇ ਛੇ ਅੱਜ ਹੈਗੇ।
ਉਹ ਥੋੜੀਆਂ ਹੀ ਨੇ ਤਾਂ ਇਹ ਨਾ ਗਿਣ। ਹਾਂ,
ਇਹ ਤਾਂ ਸਹੀ ਗੱਲ ਆ।
ਚੈੱਕ, ਇਹ ਟਿੱਕ ਨਹੀਂ ਟੁੱਟਣ ਦਿੰਦੇ ਆਪਾਂ, ਨੁਕਸਾਨ ਨਹੀਂ ਕਰਦੇ ਗੱਗੂ ਦਾ।
ਠੀਕ।
ਸਹੀ ਹੈ ਨਾ? ਹਾਂ, ਕੈਮਰਾਮੈਨ ਲਾਡੀ ਦੇ ਨਾਲ ਗੁਰਸੇਵਕ ਸਿੰਘ ਗੁਰਬਰਾੜ channel ਤੋਂ। ਬਹੁਤ ਬਹੁਤ ਧੰਨਵਾਦ ਦੋਨੇ ਮਿਸਤਰੀਆਂ ਦਾ।
ਆ ਬਾਈ ਮਿਸਤਰੀ ਵੀ ਦਿਖਾ ਮਾੜਾ ਜਿਹਾ।
ਇਹਨਾਂ ਨੂੰ ਰੋਜ਼ ਦਿਖਾਈ ਜਾਂਦੇ 8-9 ਦਿਨਾਂ ਦਾ, ਸਾਰੇ ਹੀ ਦਿਖਾ ਦਿੰਦੇ ਆ ਮਾੜੇ ਜਿਹੇ। ਨਹੀਂ, ਸਤਿ ਸ੍ਰੀ ਅਕਾਲ ਚਾਚਾ।
ਉਹ ਠੀਕ ਕੋਲ ਹੁਸਿਆ।
ਆਇਆ ਨਹੀਂ ਤਾਂ ਆਇਆ। ਮੋਟਰਸਾਈਕਲ ਬਾਹਰ ਖੜਾ ਕੇ ਚੰਗਾ, ਮੈਂ ਲੈ ਆਉਂਗਾ। ਤੂੰ ਕਿੱਧਰ ਲੋਕੇਗਾ ਕਿਵੇਂ ਓਏ ਤੂੰ?
ਨਾ ਬਈ ਯਾਰ,
गौर से देखिए इस चेहरे को, ये गग्गू की मासी का मुंडा है।
ਬਾਗ ਜਾਣ ਦੇ ਯਾਰ।
ਚੰਗਾ, ਲਿਬੜ ਜਾਏਗਾ ਯਾਰ, ਚੌੜ ਨਾ ਕਰ। ਤਕੜਾ ਨਹਾਤਾ ਧੋਤਾ ਸੋਹਣਾ ਲੱਗੀ ਇੰਨਾ ਕਾ ਵੀਡੀਓ ਬਣੇ।
ਨਾ, ਕੋਈ ਗੱਲ ਨਹੀਂ, ਲੱਭਣ ਦਾ ਕੋਈ
ਮੈਂ ਸਭ ਬੰਨ ਦਿਆਂਗੇ। ਚੰਗਾ ਸੱਜ, ਹੁਣ ਤਾਂ ਧੋਤੇ ਹੋਏ ਹੱਥ ਦੇਖ ਲੈ। ਚੰਗਾ, ਉਹ ਖੜਾ ਦੇ, ਖੜਾ ਦੇ, ਮੈਂ ਆਪੇ ਲੈ ਜੂਆਂ। ਲਿਬੜ ਜਾਏਗਾ, ਖੜਾ ਰਹਿਣ ਦੇ, ਕੋਈ ਨਹੀਂ ਲੈ ਕੇ ਜਾਂਦਾ। ਚੱਕ ਗਲਾ ਲੰਡੀ ਬੁੱਚੀ ਟੱਕ।
ਹੋਰ ਆਏ, ਹੋਰ ਰਹਿ ਗਿਆ।
ਚੱਕਾਂਗੇ, ਚੱਕਾਂਗੇ। ਸਮਾਂ 3:30 ਵਜੇ ਦੇ ਲਵੇ ਹੋ ਗਿਆ। ਮਿਸਤਰੀ ਦੋ ਨੇ।
ਬੱਜਰ ਹੀ ਖੱਟਾ ਨਿਕਲਿਆ।
ਚਲੋ, ਉਹ ਆਲੂਆਂ ਵਰਗੇ ਨਿਕਲੇ ਗਲੇ ਵੱਜਣ ਜਿਵੇਂ ਐਂ ਲੱਗਦਾ ਆਲੂ ਪੱਟੇ ਹੁੰਦੇ ਆ।
ਖਾਲ ਆ ਓਏ, ਖਾਲ ਆ ਓਏ।
ਮਿਸਤਰੀ ਭਾਈ ਦੋ ਨੇ ਤੇ ਬੰਦੇ ਕੰਮ ਕਰਾਉਣ ਵਾਲੇ ਕਿੰਨੇ ਆ ਕੋਲੇ?
ਦੋਨੇ ਮਿਰਚ ਲੱਗ ਜਾ।
ਬੰਦੇ ਵੀ ਦੋ ਨੇ। ਤੇ ਹਾਂ, ਹੈਪੀ ਹੋਰਾਂ ਨੇ ਵੀ ਜਾਣਾ ਸੀਗਾ ਤੇ ਮਨਪ੍ਰੀਤ ਹੋਰੇ ਵੀ ਨਾਲ ਦੇ ਪਿੰਡ ਟੂਰਨਾਮੈਂਟ ਆ ਵਾਲੀਬਾਲ ਦਾ, ਉੱਥੇ ਗਏ ਹੋਏ, ਤੇ ਗੱਗੂ ਹੋਰੇ ਵਿਆਹ ਤੇ ਵਾਗੇ।
ਕਲੋਲ ਹੋ ਗਈ ਅੱਜ।
ਤੇ ਹੁਣ ਸਾਨੂੰ ਢੂਆ ਚੱਕਣ ਨੂੰ ਨਹੀਂ ਮਿਲਿਆ ਦੁਪਹਿਰ ਤੋਂ ਪਹਿਲਾਂ ਤਾਂ 11 ਵਜੇ ਦੇ। ਕਿੰਨੇ ਵਜੇ ਗੱਗੂ ਹੋਰੇ? ਹਾਂ, ਸਹੀ ਜਿਹੇ ਟਾਈਮ ਹੀ ਸੀ। ਖੁੱਲਾ ਕਰ ਲੈ ਇਹਨੂੰ ਬੜਾ, ਇਹ ਛੱਡ ਦੇ ਤੂੰ। ਪਾਣੀ ਦੀਆਂ ਲੈ ਦੋ ਬਾਲਟੀਆਂ, ਅੱਧੀ ਕੀ ਤਾਂ ਪਈ ਆ।
11 12 ਵਜੇ ਗਏ ਆ।
ਹਾਂ, ਤੇ ਉਦੋਂ ਦਾ ਕੰਮ ਲਟੋ ਪੀਂਗ, ਮਸਾਲਾ ਹੀ ਨਹੀਂ ਪੂਰਾ ਆਈ ਜਾਂਦਾ। ਇੱਕ ਮਿਸਤਰੀ ਦੋ ਆ, ਬੰਦੇ ਘੱਟ ਆ ਤੇ ਉੱਤੋਂ ਢਹਾਈ ਉਹ ਟਰੈਕਟਰ ਦੇ ਪਰਲੇ ਪਾਸੇ ਕਿੱਲਾ ਵਾਟ ਢਹਾਈ ਪੈ ਗਈ ਮਸਾਲੇ ਦੀ।
ਜਦੋਂ ਪੱਖਾ ਮੁੜ ਕੇ ਆਉਂਦਾ ਬੰਦਾ ਫਿਰ ਉਹ ਲਾ ਦਿੰਦਾ।
ਹੋਰ ਮਸਾਲੇ ਦਾ ਬੱਠਲ ਫੜਾ ਕੇ ਮੁੜਦਾ, ਉਹਦੀ ਕਹਿੰਦੇ ਆ ਮਸਾਲਾ।
ਹੋਰ ਲਿਆ।
ਵਿਹਲੇ ਖੜੇ ਆ।
ਜਾ ਤਾਂ ਦੋ ਬਾਲਟੀਆਂ ਹੋਰ ਪਾ ਦੀਆਂ ਇਹਦੇ 'ਚ।
ਦੋ।
ਹਾਂ, ਪੀ ਜੂਗਾ, ਪੀ ਜੂਗਾ, ਫਿਰ ਰੁੱਖਾ ਜਿਹਾ ਵਾਲਾ ਹੋ ਜਾਂਦਾ। ਨਹੀਂ, ਬਸ ਗਲਿਆ ਲਾ ਲੈਣ ਦੇ ਇੱਟਾਂ।
ਇੰਨੇ ਕੁ ਟੋਏ ਚੱਲੀ ਜਾਣਗੇ।
ਬਹੁਤ ਬਹੁਤ ਸਾਫ਼ ਹੋ ਗਿਆ। ਚੱਲ ਇੰਨੇ ਕੁ ਨਾਲ।
ਇੰਨੇ ਕੁ ਟੋਏ ਤਾਂ ਚੱਲ ਜਾਂਦੇ ਨੇ।
ਹੋਰ
ਬੈਚ ਨਹੀਂ ਮਾਰੀ ਉਹਨਾਂ ਨੇ। 2 4 6 8 10 ਤੇ 12 13 13.5 ਲੱਗ।
ਇੱਕ ਰਾ ਦੇ ਚ ਬਸ ਨਾਲ ਦੀ ਨਾਲ ਚੱਕ ਲਾਂਗੇ ਜਿੰਨੀ ਕੀ ਲੋੜ ਹੋਈ।
ਡਲੇ ਲਿਆ ਦਾ ਬਈ ਯਾਰ।
ਹੈ ਇੱਥੇ ਹੱਸਦਾ ਹੀ ਆਉਂਦਾ ਜੱਟ, ਅੱਜ ਤਾਂ ਵਿਆਹ ਜਾ ਕੇ ਆਏਗਾ।
ਇੱਥੇ ਰੱਖਿਆ ਹੁੰਦਾ, ਚੀਕਾਂ ਮਾਰਦਾ ਹੁੰਦਾ ਹੁਣ ਨੂੰ ਐ ਓਏ। ਇੱਥੇ ਰੱਖਿਆ ਤਾਂ ਪਾ ਦੋ ਤੇਰੇ ਸੀ।
ਹੈਂ, ਆਪਾਂ ਇਹਦਾ ਛੁੱਟੀ ਦਿੱਤੀ ਸੀ, ਹਜੇ ਦੇਖ ਆਉਂਦਾ 2 ਘੰਟੇ ਮੇਲਾ ਕੋਈ, ਪਰ ਹੁਣ ਤਾਂ ਹੱਥ ਨਹੀਂ ਹੋ ਗਿਆ। ਵਧੀਆ ਸੀ ਵਿਆਹ ਗੱਗੂ? ਕਿਉਂ, ਸਹਿਜ ਕੀ ਕਹਿੰਦੀ ਹੈ ਸਹਿਜ?
ਮੈਲੋ।
ਸਹਿਜ ਨੇ ਭਾਈ ਤੁਹਾਡੀ ਨੇ ਸਲਾਮੀ ਨਹੀਂ ਦਿੱਤੀ।
ਹਾਂ ਵੀ ਹੈਂ, ਸਾਹਮਣੇ ਦੇਖ ਕੇ ਆਈ ਨਾ ਸਹਿਜ, ਧਾਰ ਕਰਿਆ ਦੀ।
ਵਧੀਆ ਭਾਈ, ਤੁਹਾਡੀ ਸਹਿਜ ਨੇ ਸਲਾਮੀ ਨਹੀਂ ਦਿੱਤੀ। ਦਿੱਤੀ ਨਹੀਂ ਗਈ,
ਚੱਲ ਐਂ ਕਹਿ ਲੈ,
ਕੀ ਲੱਗਿਆ? ਕਹਿੰਦਾ ਮੈਂ ਤਾਂ ਰੂੰਗੇ 'ਚ ਸੀਗਾ।
ਦਿੱਤੀ ਨਹੀਂ ਹੈ ਨਾ ਸਲਾਮੀ, ਤੇ ਖਾ ਸਾਰਿਆਂ ਨਾਲੋਂ ਵੱਧ ਗਈ।
ਧਾਰ ਕਰਕੇ ਆਏ ਧਾਰ।
ਪਕੌੜੇ ਖਾ ਗਈ ਕਿਲੋ ਕਿਲੋ ਗੁਲਾਬ ਜਾਮਣਾ ਹਨਾ, ਖੋਏ ਵਾਲੀ
ਗੁਲਾਬ
ਰੂੰਗੇ 'ਚ ਸੀਗਾ ਕਹਿੰਦਾ।
ਬਰਫੀ।
ਜਾਮਣ ਤਾਂ ਖਾਧੀ ਨਹੀਂ ਇਹਨੇ, ਕਹਿੰਦੇ ਮੈਂ ਹਨਾ ਵੀ।
ਰੂੰਗੇ 'ਚ, ਰੂੰਗੇ 'ਚ
ਕਿੰਨੀਆਂ ਖਾਈ ਗੁਲਾਬ ਜਾਮਣਾ? ਕਿਲੋ ਹਨਾ ਖਾਧੀਆਂ ਕਿਉਂ ਨਹੀਂ? ਬਰਫੀ ਤਾਂ ਖਾ ਗਈ ਖੋਏ ਵਾਲੀ, ਖੋਏ ਵਾਲੀ ਖਾ ਗਈ ਬਸ।
ਗੁਲਾਬ ਜਾਮਣ ਨਹੀਂ ਖਾਧੀ ਨਾ ਬਰਫੀ, ਬਸ ਨਾ ਕੱਲੇ ਪਕੌੜੇ ਖਾਧੇ ਆ ਵਿਚਾਰੀ ਨੇ।
ਆਹ ਦੇਖ ਲਓ, 2 ਘੰਟੇ ਸੌ ਉੱਠਿਆ, ਉੱਠ ਕੇ ਫੇਰ ਬਸ ਉਹੀ ਕੰਮ ਇਹਦਾ।
ਹਾਂਜੀ,
ਆਮ ਯਮ ਯਮ
ਆ ਕਿੱਕਣਾ ਦੀਆਂ ਹੈ।
ਟਾਕੀ ਇੱਕ ਨਾਲ ਸਾਰੀਆਂ।
ਯਮ ਯਮ।
ਕੀੜਾ ਕੱਟ ਖਾਧਾ ਅੱਜ ਤੂੰ ਖਾਣੀ ਤੈਨੂੰ ਮੱਛੀ ਨੇ ਮਾਰਦੀ ਸੀ ਨਾ। ਸਿਆਣੀ ਆ।
ਚੱਲੇ ਬਾਈ?
ਹੋਰ ਬਈ।
ਚੰਗਾ, ਫਿਰ ਮਿਲਦੇ ਆਂ ਬ੍ਰੇਕ ਤੋਂ ਬਾਅਦ।
ਚੰਗਾ ਬਈ।
ਕੱਲ।
ਹੈਂ?
ਕੱਲ।
ਕੱਲ? ਹਾਂ, ਆਉਣਗੇ ਕੱਲ।
ਕੱਲ ਮਿਲਣਗੇ।
ਕੰਮ ਬਹੁਤ ਪਿਆ ਕਰਨ ਵਾਲਾ। ਹਾਂ,
ਬ੍ਰੇਕ ਦੇ ਬਾਅਦ ਥੋੜੀ।
ਬ੍ਰੇਕ ਹੀ ਹੁੰਦਾ ਉਹ। ਸਤਿ ਸ੍ਰੀ ਅਕਾਲ ਬਾਈ, ਸ਼ਾਮ ਵਾਲੀ
ਉਹ ਬ੍ਰੇਕ
ਸ੍ਰੀ ਅਕਾਲ।
ਸ਼ਾਮ ਵਾਲੀ ਨਹੀਂ, ਤੜਕੇ ਵਾਲੀ ਆਖੂ, ਤੜਕੇ ਵਾਲੀ।
ਆ ਜਾਓ। ਸਹੀ ਆ ਗਲਾਸ ਆ ਲੈ ਜਾਓ ਮਾਸੀ ਗਲਾਸ ਉਧਰ।
ਮੈਂ ਲੈ ਜਾਓ।
ਸੋਹਣਾ ਕੰਮ ਨਿਬੜ ਗਿਆ ਅੱਜ ਬਾਈ, ਜਿਵੇਂ ਅਸੀਂ ਬੰਦੇ ਦੋ ਹੀ ਸੀ। ਹਾਂ, ਇੱਥੇ ਹੀ ਖੜਾ ਪੁੱਤਰ, ਮੈਂ ਕਿਤੇ ਨਹੀਂ ਜਾਂਦਾ। ਆਹ ਖੋਲਣੀ ਬਣਾ ਲਈ ਛੋਟੀ ਇੱਕ, ਇੱਕ ਵੱਡੀ ਖੋਲਣੀ ਆਹ ਬਣਾਤੀ, ਉਹ ਉੱਥੋਂ ਤੱਕ ਲੰਬੀ, ਤੇ ਉਹ ਤੜਕੇ ਮਮਟੀ ਜੀ ਦੇ ਉੱਪਰ ਉੱਥੇ ਲਾ ਲਈ ਸੀਗੀ ਡਿਊਟੀ, ਤੇ ਪਹਿਲਾਂ ਉੱਥੇ ਲਾਏ ਸੀਗੇ। ਤੇ ਸੋਹਣਾ ਕੰਮ ਨਿਬੜਿਆ, ਵਧਾਈਆਂ ਮਾਸੀ ਇੰਨੇ ਸਾਰੇ ਕੰਮ ਵਾਸਤੇ।
ਓਏ ਸਹਿਜ।
ਨਾ ਸਾਈ ਕੋਲੇ ਦੀ ਨਾ ਲੰਘ ਮੱਝ ਦੇ।
ਡਰਦੀ ਐ, ਤੈਨੂੰ ਪਤਾ।
ਤੇ ਹਾਂ, ਪ੍ਰੋਗਰਾਮ ਆਪਣਾ ਬਾਈ ਸਮਾਪਤੀ ਦੇ ਵੱਲ ਨੂੰ। ਬਹੁਤ ਸਾਰਾ ਧੰਨਵਾਦ ਤੁਹਾਡਾ ਵੀ ਸਾਰੇ ਵੀਰਾਂ ਭੈਣਾਂ ਦਾ, ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਅੰਤ ਤੱਕ ਵੇਖਦੇ ਹੋ। ਤੇ ਇਸੇ ਤਰ੍ਹਾਂ ਲਾਈਕ ਵਾਲੀ ਬੇਨਤੀ ਹੈ ਇੱਕ ਭਾਈ, ਲਾਈਕ ਜ਼ਰੂਰ ਕਰ ਜਿਆ ਕਰੋ।
ਹਾਂ, ਆ ਦੇਖੋ।
ਨਹੀਂ, ਇਹ ਤਾਂ ਉੱਥੇ ਲਾਇਆ ਸੀ, ਬਚਿਆ ਹੋਇਆ ਸੀਮੈਂਟ ਜਿਹਾ ਉੱਥੇ, ਇਹ ਤਾਂ ਇੱਥੇ ਰਹਿ ਗਿਆ ਇੰਨਾ ਕੁ, ਇਹ ਸਾਫ਼ ਕਰਿਆ ਹੋਇਆ ਹੱਥ ਨਾਲ ਹੀ ਪੁੱਤ, ਚੰਗਾ ਗਿੱਲੇ ਆ।
ਓਕੇ।
ਆ ਲਾਈਕ ਜ਼ਰੂਰ ਕਰ ਦਿਓ, ਬੇਨਤੀ ਇਹ ਆ। ਠੀਕ ਹੈ।
ਬੜਾ ਕੁਛ ਸਿੱਖਿਆ ਹੀ।
ਚੰਗਾ ਆ, ਜੁੜੇ ਰਹੋ channel ਦੇ ਨਾਲ। ਮਿਲਦੇ ਆ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।